ਕਿਸੇ ਨੂੰ ਹੁਣ ਤੂੰ ਲੈ ਲੈ।
ਤੇਰੇ ਸਾਡੂ ਫਿਰਦੇ ਦੇ।
ਬਈ ਪੁੱਛਣਾ ਨਹੀਂ ਕਿਸੇ ਨੂੰ।
ਉਹ ਸਭ ਹੈ ਨਹੀਂ ਮੰਗਾ ਵੀ ਜੋ।
ਉਹਦਾ ਬੱਕਰਾ ਲੈਂਦੇ ਨੂੰ ਬੱਕਰਾ ਦਵਾ ਦਿਆਂ ਪਹਿਲਾਂ ਮੈਂ।
ਝੁੱਗੀ ਮਾਰ ਜੇ।
ਆ ਜਾ।
ਉਹ ਝੁੱਗੀ ਮਾਰੇ ਇਹਨੂੰ ਫੜੀ ਬੈਠਾ।
ਬੱਕਰੀ ਦਾ ਹੈਗੀ ਤਰਸੇਮ ਵਧੀਆ, ਬੱਕਰੀ ਦਾ ਟੁੱਟਮਾ ਚੱਡਾ ਕਹਾਂ ਤੋਂ ਐ ਲੱਗੂ ਡਿਊਟੀ ਆਪਣੇ ਮਾਲ ਚ ਘੱਟ ਕਰੂਗੀ। ਹਾਂ ਹਾਂ,
ਹਾਂਜੀ।
ਕਿੰਨੇ ਲਾਏ ਨੇ?
ਇਹਦਾ 7.5 ਵੀ ਕਹਿੰਦਾ ਸੀ।
ਇਹਦਾ ਕਹਿੰਦਾ ਮੈंने 6000 ਲਗਾਏ ਬਾਬਾ, ਫਿਰ 6.5 ਲਗਾ ਦਈਏ। ਨਹੀਂ, ਬੱਕਰਾ ਬੱਚਾ ਨਹੀਂ ਮਾੜਾ, ਬੱਚਾ ਚੰਗਾ ਹੈ।
ਬੱਕਰੇ ਦੀ ਪੈਸੇ ਪੈਸੇ ਮੰਗ ਰਿਹਾ, ਨਹੀਂ ਉਹ ਤਾਂ ਨਹੀਂ ਮੰਗ।
ਬੱਚਾ ਨਹੀਂ ਮਾੜਾ ਹੈਗਾ, ਥੋੜਾ ਜਿਹਾ ਰੇਟ ਤੇਰਾ ਵੀ ਤੇਜ਼ ਹੈ, ਗਰੀਬ ਬੰਦੇ ਨੇ ਇਹ।
ਵੀ ਆਪਣੇ ਕਿਹੜਾ ਟਰਾਲੀ ਚੱਲਦੇ ਆਪਾਂ ਤਾਂ ਸਾਰੀ ਸਾਰੀ ਦਿਹਾੜੀ ਤੁਰੇ ਫਿਰਦੇ ਰਹਿੰਦੇ ਆ ਜਿਹੜੇ ਮੰਗ।
ਆਪਣੇ ਤਾਂ ਇਹ ਟਰਾਲੀ ਹੀ ਨੇ, ਇਹ ਆਪਣੇ ਟਰਾਲੀ ਚੱਲਦੇ ਨੇ, ਵਧੀਆ ਨੇ ਆਪਣੇ ਤਾਂ ਇਹ। ਸਤਿ ਸ੍ਰੀ ਅਕਾਲ ਜੀ।
ਕੀ ਹਾਲ?
ਸਤਿ ਸ੍ਰੀ ਅਕਾਲ ਸਰਦਾਰ ਜੀ।
ਠੀਕ ਹੈ।
ਹਾਂਜੀ, ਤੁਹਾਡੇ ਨਹੀਂ ਬੱਚੇ? ਅੱਛਾ, ਉਹ ਤਾਂ ਫਿਰ ਅੱਜ ਕੋਟਲੇ ਜਾਣਾ ਸੀ ਤੁਸੀਂ, ਮੰਡੀ ਲੱਗੀ ਹੋਈ ਹੈ ਸਬਜ਼ੀ ਮੰਡੀ 'ਚ।
ਫੇਰ ਵਗ ਜਾਂ ਕੱਲ ਨੂੰ ਵਗ ਜਾਂਗੇ।
ਹਾਂ, ਮੰਡੀ ਲੱਗ ਗਈ ਲੱਗਣ, ਮੈਂ ਪਰਸੋਂ ਉੱਥੇ ਜਾ ਕੇ ਆਇਆ, ਸਾਰੀ ਮੰਡੀ ਫੁੱਲ ਲੱਗੀ ਭਰਨ, ਰਾਜਸਥਾਨ ਨੂੰ ਮਾਲ ਬਹੁਤ ਆ ਗਿਆ।
ਠੀਕ ਠੀਕ।
ਕਿਆ ਕरें अब? ਕਿਆ ਮੇਥੋਂ ਕਾਹਨੂੰ ਕਹਾਉਣਾ, ਤੂੰ ਹੀ ਕਹਿ ਦੇ। ਮੈਨੂੰ ਕੱਚਾ ਮੁੱਲ ਲਾਉਣਾ ਔਖਾ ਹੋ ਜਾਂਦਾ ਹੈ, ਵਪਾਰੀ ਅਗਲਾ ਗੁੱਸਾ ਕਰਦਾ ਹੈ।
ਔਖਾ ਹੋ ਜਾਂਦਾ।
7000 ਦਾ ਤਾਂ ਲੈਣਾ ਤੂੰ ਲੈ, ਜੇ ਮੇਰੇ ਕਹੇ ਤੋਂ 9 ਦਾ ਲੈਣਾ ਤਾਂ ਲੈ। ਮਾਲ ਦਾ ਮੁੱਲ ਲਾ ਕੇ ਜਾਊਂ ਮੈਂ, ਕੱਚਾ ਪਸ਼ੂ ਦੇ ਮੁੱਲ ਨਹੀਂ ਲਾਉਂਦਾ।
ਹਾਂ, ਸਹੀ ਹੈ।
ਹਾਂ, ਕਿਸੇ ਦੇ ਤੇ ਵੀ ਬੱਚਾ ਲੱਖ ਰੁਪਏ ਦਾ ਬਣੂਗਾ ਕਿਸੇ ਦਿਨ, ਕੁਆਲਿਟੀ ਚੰਗੀ ਹੈ। ਹੈ ਬਾਈ, ਫਿਰ ਭਾਲ ਦੇ ਚੀਜ਼ਾਂ ਵਧੀਆ, ਪੈਸੇ ਤੁਸੀਂ ਲਾਉਂਦੇ ਨਹੀਂ। ਕਿਉਂ ਬਾਬਾ, ਮਾਲ ਤੇ ਤਾਂ ਮੁੱਲ ਲੱਗੂਗਾ। ਯਾਰ ਇਹਦੀਆਂ ਆ ਚੀਜ਼ਾਂ ਦੇਖ ਤੂੰ, ਕੰਨ ਦੇਖ, ਸਿੰਗੀ ਦੇਖ, ਨਕੌੜਾ ਦੇਖ, ਹੈਂ? ਖੀਰਾ ਬੱਚਾ ਹੈ ਹਜੇ, ਲੰਮਾ ਦੇਖ ਕਿੰਨਾ ਬਣੂਗਾ। ਤੈਨੂੰ 4000 ਦਾ ਵੀ ਦਵਾ ਦਾਂ ਮੈਂ ਤਾਂ ਉਰੇ, ਉਹ ਵੀ ਬੱਚਾ ਹੀ ਹੈ ਬੱਕਰੀ ਦਾ, ਮਿਲ ਜੂਗਾ। ਕੁਆਲਿਟੀ ਤੇ ਪੈਸੇ ਲੱਗਦੇ। ਹੁਣ ਦੱਸ ਕੀ ਕਰਾਂ ਮੈਂ, ਪੈਸੇ ਤਾਂ ਤੁਸੀਂ ਲਾਉਂਦੇ ਨਹੀਂ। ਕਿਉਂ ਵੀ ਤੈਨੂੰ? ਚਲ ਆਪਾਂ ਤਾਂ ਉਰੀ ਫਿਰਨਾ ਹੈ, ਲੋਕਾਂ ਦੇ ਮੂੰਹ ਮੱਥੇ ਲੱਗਣਾ ਰੋਜ਼, ਆਪਾਂ ਤਾਂ ਕਿੱਧਰ ਜਾਣਾ ਹੈ, ਆਪਾਂ ਗਲਤ ਕੰਮ ਕਰਦੇ ਹੀ ਨਹੀਂ। ਸਾਰੀ ਪਬਲਿਕ ਦੇ ਰੋਜ਼ ਇਹ ਮੰਡੀਆਂ 'ਚ ਮੂੰਹ ਮੱਥੇ ਲੱਗਣਾ ਹੈ। ਕਿਉਂ ਖਾਨ ਸਾਹਿਬ, ਗਲਤ ਕੰਮ ਕਿਉਂ ਕਰਾਂਗੇ? ਛਿੱਤਰ ਖਾਣੇ ਨੇ ਆਪਾਂ ਨੇ ਨਾ, ਆਪਾਂ ਨਹੀਂ ਗਲਤ ਕੰਮ ਕਰਦੇ। ਆਨੇ ਦਾ ਮਾਲ ਦਾ ਮੁੱਲ ਲਾਵਾਂਗੇ ਸਹੀ। ਲੈ ਲੈ, ਬੱਚਾ ਚੰਗਾ ਹੈ। ਹੁਣ ਪੈਸੇ ਪਈ ਫਿਰ ਮੈਥੋਂ ਲੈ ਜਾ ਧਾਰੇ, ਹੋਰ ਕੀ ਕਰਾਂ, ਧਾਰੇ ਦੇ ਦੇਣਾ ਤੈਨੂੰ। ਮਹੀਨੇ ਨੂੰ ਦੇ ਦੀ, 2 ਮਹੀਨੇ ਨੂੰ ਦੇ ਦੀ, ਕਿਉਂ ਵੀ ਆਹੀ ਕਰ ਸਕਦਾ ਮੈਂ ਤਾਂ।
ਸਹੇ ਵਰਗਾ ਬੱਚਾ ਹੈ। ਲੈਣਾ ਨਹੀਂ ਹੁਣ ਜਾਵਾਂ ਮੈਂ ਤਾਂ।
ਦੇਖ ਲੈ ਕਿੰਨੇ ਦਾ।
ਸਹੀ ਰੇਟ 9000 ਲਾਤਾ ਮੈਂ ਤੇਰੇ ਪਿੱਛੇ।
चल आठ का
ਹੁਣ 8 ਤਾਂ ਤੂੰ ਕਹਿ ਨੂੰ ਕਿਹੜੇ ਦੇ ਬਾਈ? ਤੇਰੇ ਇਹਦਾ ਹੈ। ਤੂੰ ਕਹਿ ਨੂੰ 8, ਮੈਂ ਉਰੇ ਖੜਾ ਕਹਿ ਨਾ ਜਾਣੀ ਵਾਲਾ ਮੈਨੂੰ ਜੱਫਾ ਕੱਢ ਦੇ ਅਗਲਾ ਕਹੂ ਤੂੰ ਮੇਰਾ ਕੱਚਾ ਮੁੱਲ ਲਾਉਣਾ ਬਾਈ, ਡਰ ਲੱਗਦਾ ਹੈ। ਕਿਉਂ ਜੀ?
ਚੀਜ਼ ਕਿਹੜਾ ਮਾੜੀ ਆ, ਚੀਜ਼ ਆ ਸਾਰੀ
ਉਹਨੇ ਨਸਲ ਦਾ ਕੱਪ ਕੱਢ ਕੇ ਲਾਇਆ ਨੇ ਭਾਂਗੇ।
ਹਾਂ
ਦੁਨੀਆਦਾਰੀ ਚ ਫਿਰਦਾ ਰਹਿੰਦਾ ਬੰਦੇ
ਚਿੱਟੀ ਹੋ ਗਈ ਲਵੇ ਵਾਲਾ ਲਵੇ ਵੀ ਨਹੀਂ ਪਹੁੰਚੇ।
ਯਾਰ, ਅਸੀਂ ਨਸਲ ਤੇ ਪੈਸਾ ਲਾਵਾਂਗੇ, ਬੇਨਸਲ ਤੇ ਮੈਂ ਪੈਸਾ ਜਮੀ ਨਹੀਂ ਲਾਉਂਦਾ। ਕਦੋਂ ਲੈ ਜਾ ਤੈਨੂੰ ਪਤਾ ਮੈਂ ਲੜੂੰਗਾ ਵੀ ਸਾਨੂੰ ਨਸਲਾਂ ਦੱਸਦਾ ਤੂੰ, ਸਾਤੋਂ ਕੀ ਭੁੱਲਿਆ ਹੈ? ਸਾਡੇ ਘਰੇ ਖੜੀਆਂ ਨੇ ਨਸਲਾਂ ਬਥੇਰੀਆਂ।
ਸਾਰੀ ਤਾਂ ਉਮਰ ਲੰਘੀ ਤੇਰੀ।
ਹਾਂ, ਬੱਚਾ ਚੰਗਾ ਬਾਬਾ।
चलना तो फिर 8000 में चलना।
9000 ਕੱਢ ਹੈ, 8000 ਦਾ ਦੇਵੇਂਗਾ ਬਾਈ?
ਨਾ।
ਬਸ ਹੁਣ ਤੂੰ ਜਾ, ਹੁਣ ਵੇਚਾਂਗੇ ਆਪਾਂ, ਖੜ ਜਾ, ਮੈਨੂੰ ਬੁਲਾ ਦੇ ਲਵੇ।
ਆ ਪੱਠ ਹੈਗੀ।
ਲਓ ਲਓ ਤਾਇਆ ਜੀ, ਕੰਨ ਫਲਾਓ ਜੀ ਕਹਿੰਦਾ। ਲਓ ਜੀ।
ਸੌਦਾ ਵੀ ਕਰ ਦਿਓ, ਕੰਨ ਦਾ ਲਾ ਦੇ।
ਸੌਦਿਆਂ ਦਾ ਲਵੇ। ਕੁੜੀ ਨੂੰ ਦਾਨ ਦੇਵੇਂਗਾ, ਰੱਬ ਤੈਨੂੰ ਦੁੱਗਣਾ ਦੇਊ।
वो कुड़ी का दान देना था फिर 8000 रुपये बोल दिया।
ਕੁੜੀ ਦਾ ਦਾਨ ਤਾਂ ਰੱਬ ਤੇ ਦੁੱਗਣਾ ਦੇਊ ਤੈਨੂੰ। ਧੀ ਭੈਣ ਨੂੰ ਤਾਂ 10 ਰੁਪਈਆ ਆਪਾਂ ਊਂ ਦੇ ਹੀ, ਆਪਾਂ ਨੂੰ ਰੱਬ ਦੁੱਗਣੇ ਦਿੰਦਾ।
दे तो देते हैं, बोल दिया 8000 तो 8000 बोल।
ਤੂੰ ਮੈਨੂੰ ਦਲਾਲੀ ਨਾ ਦੇਈ।
नहीं नहीं,
ਇੱਥੇ ਰੱਖ ਫਿਰ।
ਕੀ ਹੁੰਦਾ ਯਾਰ, ਨਹੀਂ ਦੇਵੇਂਗਾ ਜੇ।
नहीं, वो कुड़ी को दान देना, मुझे झूठ नहीं बोलना, मैं कुड़ी को दान देना नहीं नहीं, ये नहीं वही बात है।
ਤੇਰੇ 100 ਨਾਲ ਮੇਰਾ ਚਵਾਰਾ ਨਹੀਂ ਪੈਂਦਾ, ਮੈਨੂੰ ਤਾਂ ਨਾ ਹੀ ਦੇਈ। ਤੂੰ ਬਚਾ ਲੈ ਲੈ,
ਇਹ ਦੁੱਧ ਯਾਰ ਤੈਨੂੰ ਕੀ ਚਾਹੀਦਾ ਯਾਰ।
वो ये कन्या को दान देना तो झूठ नहीं बोलना।
ਤੂੰ ਬਚਾ ਲੈ।
ਮੇਮਣੇ ਕੋ ਮੇਮਣਾ
ਮੇਮਣਾ ਜੀ।
ਚਿੱਟਾ।
ਹਾਂ ਬਾਬਾ ਜੀ, ਤੁਸੀਂ ਲੈਨੇ ਹੋ?
ਮੇਮਣੇ ਮੇਮਣੇ।
ਮੇਮਣੀ ਤਾਂ ਨਹੀਂ ਹੈ, ਮੇਮਣਾ।
ਮੇਮਣੀ ਹੈਗੀ ਆ ਤੇ
8 ਦਾ ਨਹੀਂ ਦੇਣਾ, ਨਹੀਂ ਦੇਣਾ।
कन्या झूठ बोल देना तो कुड़ी को दान देना हो ता कर
ਓਏ ਬਾਈ, ਕੁੜੀ ਨੂੰ ਦਾਨ ਦੇਣਾ ਹੈ, 8 ਦਾ ਦੇਣਾ ਹੈ?
8000 रुपये बोल दिया।
ਹੋਰ ਕਿੰਨੇ ਦਾ ਦੇਣਾ ਹੈ?
11,500 ਦਾ ਦੇਊਂਗਾ।
11.5 ਦਾ ਦਊ। ਹੁਣ ਜੇ ਤੂੰ ਮੈਥੋਂ ਚੋਰੀਓਂ ਲੈ ਗਿਆ, ਫਿਰ ਤੈਨੂੰ ਕੁੱਟੂ ਮੈਂ। ਹਾਂ, ਹੱਕ ਬਣਦਾ ਕੁੱਟਣ ਦਾ ਫਿਰ। ਕਿਉਂ ਵੀ ਮੇਰੇ ਇੱਥੋਂ ਚੋਰੀਓਂ ਤੂੰ 9 ਦਾ ਲੈ ਗਿਆ, ਫਿਰ ਤੈਨੂੰ ਕੁੱਟ ਕੇ ਤੇਥੋਂ ਦਲਾਲੀ ਦੁੱਗਣੀ ਨਹੀਂ ਲਊ ਮੈਂ।
ਉਹ ਤਾਂ ਲੈਣੀ ਆ ਫਿਰ।
ਮੰਡੀ 'ਚ ਮੈਂ ਫਿਰਦਾ, ਮੈਨੂੰ ਪਤਾ ਤਾਂ ਲੱਗੇ ਜਾਊ। ਸਾਡੇ ਕਹੇ ਤੋਂ ਤੁਸੀਂ ਖੜਦੇ ਨਹੀਂ, ਪਿੱਛੋਂ ਚੋਰੀਓਂ ਲੈ ਕੇ ਬੱਚੇ ਪਾਰ ਜਾਂਦੇ ਹੋ। ਵੀ ਰਾਜੂ ਨੇ ਹੁਣ ਮੱਥਾ ਮੁੱਥਾ ਮਾਰ ਲਿਆ, ਪਕਾਈ ਮਾਰ ਲਈ, ਸੌਦਾ ਤੋੜਤਾ।
ਮਾਰ ਲਈ, ਸੌਦਾ ਤੋੜਤਾ।
ਤੇ ਹੁਣ ਗੱਡੀ ਲੀਹ ਤੇ ਚੜ੍ਹ ਨਹੀਂ ਲਵੇ ਲਾ।
ਹਾਂ, ਫਿਰ ਆਪੇ ਗੇਮ ਖੇਡ ਜਾਂਦੇ ਨੇ ਲੋਕ।
ਲਓ ਜੀ, 9000 ਰੁਪਏ ਲਾਤਾ ਜੀ ਬੱਕਰੇ ਦੇ ਉੱਪਰ ਬਈ।
ਹਾਂ ਜੀ, ਨੌ ਦਾ। ਚਲੋ ਮਰਜ਼ੀ ਹੈ ਜੀ।